ਤੁਸੀਂ ਦੇਖ ਰਹੇ ਹੋ AP24 ਚੈਨਲ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਅੱਜ ਬਸੀ ਪਠਾਨਾ ਦੇ ਬਾਜ਼ਾਰ ਵਿੱਚ ਗੋਪਕਤਾ ਨੇ 16 ਦਸੰਬਰ ਨੂੰ ਡੀਸੀ ਦਫ਼ਤਰ ਦੇ ਬਾਹਰ ਦਿੱਤੇ ਜਾਣ ਵਾਲੇ ਰੋਸ ਦਰਨੇ ਲਈ ਲੋਕਾਂ ਨੂੰ ਜਾਗਰੂਕ ਕੀਤਾ ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ ਅੱਜ ਬਸੀ ਪਠਾਨਾ ਦੇ ਬਾਜ਼ਾਰਾਂ ਦਾ ਵਿੱਚ ਗੋਪਕਤਾ ਵੱਲੋਂ ਡੋਰ ਟੂ ਡੋਰ ਜਾ ਕੇ ਕੀਤਾ ਗਿਆ ਲੋਕਾਂ ਨੂੰ ਜਾਗਰੂਕ ਅੱਜ ਬਸੀ ਪਠਾਨਾ ਦੇ ਬਾਜ਼ਾਰਾਂ ਵਿਖੇ ਅੱਜ ਵਕਵਕ ਸੰਸਮਾ ਅਤੇ ਗੋਸ਼ਾਲਾ ਕਮੇਟੀ ਵੱਲੋਂ ਸਾਂਝੇ ਤੌਰ ਤੇ ਅੱਜ ਪੋਸਟਰ ਵੰਡੇ ਜਾ ਰਹੇ ਨੇ ਤਾਂ ਜੋ 16 ਦਸੰਬਰ ਨੂੰ ਜੋ ਕਿ ਡੀਸੀ ਦਫਤਰ ਫਤੇਗੜ ਸਾਹਿਬ ਦੇ ਬਾਹਰ ਧਰਨਾ ਲੱਗਣ ਜਾ ਰਿਹਾ ਹੈ ਗੋਹ ਹੱਤਿਆ ਦੇ ਵਿਰੋਧ ਦੇ ਵਿੱਚ ਉਸ ਨੂੰ ਕਾਮਯਾਬ ਕੀਤਾ ਜਾ ਸਕੇ ਸਾਡੇ ਨਾਲ ਅੱਜ ਮੌਜੂਦ ਨੇ ਵਕਵਕ ਸੰਸਮਾਾਂ ਦੇ ਆਗੂ ਤੇ ਗੋਪ ਗੱਲ ਕਰਾਂਗੇ ਮਨੋਜ ਭੰਡਾਰੀ ਜੋ ਕਿ ਭਾਰਤ ਕਾ ਸਪਸ਼ਟ ਦੇ ਪ੍ਰਧਾਨ ਵੀ ਨੇ ਅਤੇ

तो इस संबंध में हम 16 दिसंबर को एक विशाल धरना प्रदर्शन करने जा रहे हैं डीसी ऑफिस के पास जिसमें साढ़े दस से लेकर दो बजे तक वहां पर धरना प्रदर्शन किया जाएगा और डीसी साहब को एक मेमोरेंडम भी दिया जाएगा कि इस हत्याकांड को रोकने के लिए सख्त कानून बनाया जाए ताकि हम लोगों की जो भावनाएँ गौ माता के साथ जुड़ी हुई हैं वो बनी रहे तो सभी शहर निवासियों से निवेदन यही प्रार्थना कि सब सोलह दिसंबर साढ़े दस बजे 10:30 ਵਜੇ ਕੌਸ਼ਲਾਕ ਕੇ ਪਾਸ ਪਹੁੰਚਣੇ ਦੀ ਕਿਰਪਾਤਾ ਕਰੇ ਤਾਂਕਿ ਹਮ ਸਭੀ ਇਕੱਠਾ ਹੋਕਰ ਇਸ ਧਰਨੇ ਨੂੰ ਵਿਸ਼ਾਲ ਧਰਨੇ ਦਾ ਰੂਪ ਦੇ ਸਕੇ। ਗਊ ਹੱਤਿਆ ਬੰਦ ਕਰੋ। ਗਊ ਹੱਤਿਆ ਬੰਦ ਕਰੋ। ਗਊ ਹੱਤਿਆ ਬੰਦ ਕਰੋ। ਹੱਤਿਆਰਾਂ ਨੂੰ ਫਾਂਸੀ ਦਿਓ। ਵਾਦੀਓ ਫਾਂਸੀ ਦਿਓ। ਹੱਤਿਆਰਾਂ ਨੂੰ ਫਾਂਸੀ ਦਿਓ। ਫਾਂਸੀ ਦਿਓ ਫਾਂਸੀ ਦਿਓ। ਗਊ ਹੱਤਿਆ ਬੰਦ ਕਰੋ। ਬੰਦ ਕਰੋ ਬੰਦ ਕਰੋ। ਅੱਜ ਬਸੀਪਟਾਣਾ ਦੇ ਬਾਜ਼ਾਰਾਂ ਦੇ ਵਿੱਚ ਡੋਰ ਟੂ ਡੋਰ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਜੋ ਗਊ ਮਾਤਾ ਦਾ ਕਤਲ ਕੀਤਾ ਗਿਆ ਸੀ ਉਸ ਨੂੰ ਪੂਰਨ ਰੂਪ ਤੇ ਬੰਦ ਕਰਵਾਇਆ ਜਾਵੇ ਤਾਂ ਜੋ ਜੋ ਇਹ ਸਾਡੇ ਸੂਬੇ ਦੇ ਵਿੱਚ ਗੋ ਕਤਲ ਹੋ ਰਿਹਾ ਹੈ ਗਊ ਮਾਤਾ ਦਾ ਵਧ ਹੋ ਰਿਹਾ ਹੈ ਉਸ ਨੂੰ ਰੋਕਿਆ ਜਾ ਸਕੇ ਸੋ ਗੋ ਭਗਤਾਂ ਦਾ ਇੱਕ ਬਹੁਤ ਹੀ ਚੰਗਾ ਪ੍ਰਾਪਨਾ ਏਪੀ 24 ਤੋਂ ਰਾਜਕਮਲ ਲਲੀ ਸ਼ਰਮਾ ਦੀ ਵਿਸ਼ੇਸ਼ ਰਿਪੋਰਟ